ਦੋਸਤੋ, ਤੁਸੀਂ ਅਕਸਰ ਹੀ ਇਹ ਦੇਖਿਆ ਹੋਣਾ ਕਿ ਬਹੁਤ ਸਾਰੇ ਗੁਰਦੁਆਰਿਆਂ ਵਿੱਚ ਸੰਗਤਾਂ ਵੱਲੋਂ ਲੂਣ ਦੇ ਪੈਕਟ ਅਤੇ ਤੀਲਾਂ ਵਾਲੀ ਬੌਕਰ ਭਾਵ ਝਾੜੂ ਚੜ੍ਹਾਏ ਜਾਂਦੇ ਹਨ। ਪੰਜਾਬ ਦੇ ਅਨੇਕਾਂ ਐਸੇ ਗੁਰਦੁਆਰੇ ਹਨ ਜਿੱਥੇ ਗੁਰਦੁਆਰੇ ਦੇ ਦਰਬਾਰ ਦੇ ਬਾਹਰਲੇ ਦਰਵਾਜ਼ੇ ਕੋਲ ਜਾਂ ਜਿੱਥੇ ਨਿਸ਼ਾਨ ਸਾਹਿਬ ਲੱਗਾ ਹੁੰਦਾ ਏ, ਉੱਥੇ ਹੀ ਲੂਣ ਦੇ ਪੈਕਟ ਅਤੇ ਝਾੜੂਆਂ ਦਾ ਢੇਰ ਵੀ ਲੱਗਾ ਪਿਆ ਹੁੰਦਾ। ਸੰਗਤ ਜਾਂਦੀ ਹੈ, ਉੱਥੇ ਝਾੜੂ ਤੇ ਲੂਣ ਰੱਖਦੀ ਤੇ ਫਿਰ ਦਰਬਾਰ ਅੰਦਰ ਮੱਥਾ ਟੇਕਦੀ। ਨਾ ਹੀ ਉਹਨਾਂ ਨੂੰ ਕੋਈ ਸੇਵਾਦਾਰ ਅਜਿਹਾ ਕਰਨ ਤੋਂ ਰੋਕਦਾ। ਪਰ ਤੁਸੀਂ ਕਦੇ ਸੋਚਿਆ ਹੈ ਕਿ ਇਹਨਾਂ ਲੂਣ ਦੇ ਪੈਕਟਾਂ ਅਤੇ ਝਾੜੂ ਦਾ ਸਿੱਖਾਂ ਦੇ ਨਾਲ ਜਾਂ ਸਾਡੀ ਰਹਿਤ ਮਰਿਆਦਾ ਦੇ ਨਾਲ ਕੀ ਸੰਬੰਧ ਹੈ? ਕਿਉਂ ਲੋਕ ਝਾੜੂ ਅਤੇ ਲੂਣ ਗੁਰਦੁਆਰੇ ਚੜ੍ਹਾਉਂਦੇ? ਕੋਈ ਹੋਰ ਵਸਤੂ ਕਿਉਂ ਨਹੀਂ? ਖਾਸ ਇਹੀ ਦੋਵੇਂ ਕਿਉਂ? ਕੀ ਝਾੜੂ ਅਤੇ ਲੂਣ ਗੁਰਦੁਆਰੇ ਚੜ੍ਹਾਉਣਾ ਸਾਡੀ ਕਿਸੇ ਸਿੱਖ ਪਰੰਪਰਾ ਦਾ ਹਿੱਸਾ ਹੈ, ਜਾਂ ਫਿਰ ਕਿਤੇ ਇਹ ਸਾਡੀ ਬਹੁਤ ਵੱਡੀ ਮਨਮਤ ਤਾਂ ਨਹੀਂ? ਕਿਤੇ ਅਸੀਂ ਗੁਰਦੁਆਰੇ ਦੇ ਗੇਟ ਤੇ ਝਾੜੂ ਰੱਖ ਕੇ ਆਪਣੇ ਹੀ ਧਰਮ ਦਾ ਨਿਰਾਦਰ ਤਾਂ ਨਹੀਂ ਕਰ ਰਹੇ? ਕੀ ਹੈ ਗੁਰਦੁਆਰਿਆਂ ਵਿੱਚ ਲੂਣ ਅਤੇ ਝਾੜੂ ਚੜ੍ਹਾਉਣ ਦਾ ਅਸਲ ਇਤਿਹਾਸ? ਆਓ ਜਾਣਦੇ ਹਾਂ। ਨਾਲ ਹੀ ਦੱਸਾਂਗੇ ਕਿ ਗੁਰਦੁਆਰੇ ਵਿੱਚ ਝਾੜੂ ਅਤੇ ਲੂਣ ਚੜ੍ਹਾਉਣ ਦੀ ਪਰੰਪਰਾ ਕਦੋਂ, ਕਿਵੇਂ ਅਤੇ ਕਿਹਨਾਂ ਵੱਲੋਂ ਸ਼ੁਰੂ ਕੀਤੀ ਗਈ ਸੀ। ਦੋਸਤੋ, ਤੁਸੀਂ ਇਸ ਰੀਤੀ ਦਾ ਅਸਲੀ ਸੱਚ ਸੁਣ ਕੇ ਹੈਰਾਨ ਰਹਿ ਜਾਓਗੇ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪੰਜਾਬ ਦੇ ਬਹੁਤ ਸਾਰੇ ਗੁਰਦੁਆਰਿਆਂ ਵਿੱਚ ਝਾੜੂ ਅਤੇ ਲੂਣ ਦਾ ਚੜ੍ਹਾਵਾ ਚੜ੍ਹਾਇਆ ਜਾਂਦਾ। ਹੋਰ ਵਸਤਾਂ ਵੀ ਸੰਗਤਾਂ ਲੈ ਕੇ ਜਾਂਦੀਆਂ ਹਨ ਜੋ ਲੰਗਰ ਦੇ ਕੰਮ ਆਉਂਦੀਆਂ, ਪਰ ਲੂਣ ਅਤੇ ਝਾੜੂ ਖਾਸ ਕਰਕੇ ਨਿਸ਼ਾਨ ਸਾਹਿਬ ਦੇ ਕੋਲ ਹੀ ਰੱਖੇ ਜਾਂਦੇ। ਜਿਹੜੇ ਗੁਰਦੁਆਰਿਆਂ ਵਿੱਚ ਇਹ ਦੋਵੇਂ ਚੜ੍ਹਾਏ ਜਾਂਦੇ, ਉਹਨਾਂ ਵਿੱਚ ਜ਼ਿਆਦਾਤਰ ਗੁਰਦੁਆਰਾ ਸਾਹਿਬ ਉਹ ਅਸਥਾਨ ਹਨ ਜਿਨ੍ਹਾਂ ਬਾਰੇ ਇਹ ਪੱਕਾ ਵਿਸ਼ਵਾਸ ਹੈ ਕਿ ਲੂਣ ਅਤੇ ਝਾੜੂ ਚੜ੍ਹਾਉਣ ਦੇ ਨਾਲ ਚਮੜੀ ਨਾਲ ਸੰਬੰਧਿਤ ਦੁੱਖ ਦੂਰ ਹੁੰਦੇ ਹਨ। ਜਿਵੇਂ ਕਿਸੇ ਨੂੰ ਕੋਈ ਐਲਰਜੀ ਹੋਵੇ ਜਾਂ ਕਿਸੇ ਨੂੰ ਕੋਈ ਹੋਰ ਚਮੜੀ ਦਾ ਰੋਗ ਲੱਗਿਆ ਹੋਵੇ ਜੋ ਡਾਕਟਰਾਂ ਵੱਲੋਂ ਠੀਕ ਨਾ ਹੁੰਦਾ ਹੋਵੇ, ਤਾਂ ਗੁਰਦੁਆਰੇ ਵਿੱਚ ਲੂਣ ਅਤੇ ਝਾੜੂ ਚੜ੍ਹਾਉਣ ਨਾਲ ਉਹ ਠੀਕ ਹੋ ਜਾਂਦਾ। ਪਰ ਇਹ ਪਰੰਪਰਾ ਬਣੀ ਕਿਵੇਂ ਸੀ? ਖਾਸ ਲੂਣ ਅਤੇ ਝਾੜੂ ਹੀ ਕਿਉਂ ਚੁਣਿਆ ਗਿਆ? ਆਓ ਪਹਿਲਾਂ ਜਰਾ ਇਸ ਇਤਿਹਾਸ ਤੇ ਥੋੜ੍ਹੀ ਝਾਤ ਮਾਰਦੇ ਹਾਂ। ਦੋਸਤੋ, ਜਿਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀਆਂ ਚਾਰ ਉਦਾਸੀਆਂ ਪੂਰੀਆਂ ਕਰਕੇ ਕੁੱਲ ਦੁਨੀਆ ਧਰਤ ਲਕਾਈ ਨੂੰ ਸਿੱਧੇ ਰਾਹ ਤੇ ਪਾ ਕੇ ਸ੍ਰੀ ਕਰਤਾਰਪੁਰ ਸਾਹਿਬ ਆ ਕੇ ਅਖੀਰਲੇ ਸਮੇਂ ਵਿੱਚ ਖੇਤੀ ਸ਼ੁਰੂ ਕਰਦੇ ਹਨ, ਉਦੋਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਗੁਰੂ ਅੰਗਦ ਦੇਵ ਜੀ ਦਾ ਮੇਲ ਹੁੰਦਾ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਲਹਿਣਾ ਜੀ ਸੀ। ਗੁਰੂ ਅੰਗਦ ਦੇਵ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੀ ਸੇਵਾ ਵਿੱਚ ਜੁਟ ਜਾਂਦੇ ਤੇ ਉਹਨਾਂ ਦੀ ਹਰ ਕਸਵੱਟੀ ਉੱਤੇ ਪੂਰੇ ਉਤਰਦੇ ਹਨ। ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਨੂੰ ਗੁਰਗੱਦੀ ਬਖਸ਼ਦੇ ਤੇ ਉਹਨਾਂ ਨੂੰ ਸਿੱਖਾਂ ਦੇ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਕਹਿ ਕੇ ਨਮਸਕਾਰ ਕਰਦੇ। ਗੁਰੂ ਅੰਗਦ ਦੇਵ ਜੀ ਦਾ ਵਿਆਹ ਮਾਤਾ ਖੀਵੀ ਜੀ ਨਾਲ ਹੋਇਆ ਹੋਇਆ ਸੀ।
ਇਤਿਹਾਸ ਵਿੱਚ ਇਹ ਜ਼ਿਕਰ ਮਿਲਦਾ ਹੈ ਕਿ ਜਦੋਂ ਗੁਰਗੱਦੀ ਮਿਲਣ ਤੋਂ ਬਾਅਦ ਸ੍ਰੀ ਗੁਰੂ ਅੰਗਦ ਦੇਵ ਜੀ ਆਪਣੇ ਘਰ ਤੋਂ ਆਪਣੇ ਪਰਿਵਾਰ ਕੋਲੋਂ ਵਾਪਸ ਸ੍ਰੀ ਗੁਰੂ ਨਾਨਕ ਦੇਵ ਜੀ ਪਾਸ ਜਾਣ ਦੀ ਤਿਆਰੀ ਕਰਦੇ ਹਨ, ਤਾਂ ਆਪ ਜੀ ਦੇ ਧਰਮਸ ਪਤਨੀ ਮਾਤਾ ਖੀਵੀ ਜੀ ਗਲ ਵਿੱਚ ਪੱਲਾ ਪਾ ਕੇ ਇੱਕ ਬੇਨਤੀ ਕਰਦੇ ਹਨ ਕਿ ਹੇ ਸੱਚੇ ਪਾਤਸ਼ਾਹ, ਮੈਂ ਵੀ ਤੁਹਾਡੀ ਇੱਕ ਨਿਮਾਣੀ ਜਿਹੀ ਸਿੱਖ ਹਾਂ, ਤੁਸੀਂ ਮੇਰੀ ਵੀ ਇੱਕ ਬੇਨਤੀ ਪ੍ਰਵਾਨ ਕਰੋ। ਗੁਰੂ ਸਾਹਿਬ ਕਹਿੰਦੇ ਕਿ ਦੱਸੋ। ਮਾਤਾ ਖੀਵੀ ਜੀ ਨੇ ਇੱਕ ਲੂਣ ਦੀ ਡਲੀ ਅਤੇ ਇੱਕ ਝਾੜੂ ਗੁਰੂ ਅੰਗਦ ਸਾਹਿਬ ਨੂੰ ਦਿੰਦੇ ਹੋਏ ਕਿਹਾ ਕਿ ਹੇ ਸੱਚੇ ਪਾਤਸ਼ਾਹ, ਤੁਸੀਂ ਇਹ ਦੋਵੇਂ ਚੀਜ਼ਾਂ ਮੇਰੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਭੇਂਟ ਕਰਨੀਆਂ ਤੇ ਉਹਨਾਂ ਅੱਗੇ ਅਰਦਾਸ ਕਰਨੀ ਹੈ ਕਿ ਹੇ ਮਹਾਰਾਜ, ਜਿਵੇਂ ਕਿਸੇ ਮਨੁੱਖ ਦਾ ਲੂਣ ਖਾਂਦਿਆਂ ਕਦੇ ਮਨ ਨਹੀਂ ਅੱਕਦਾ, ਕਿਉਂਕਿ ਮਿੱਠਾ ਖਾ ਕੇ ਤਾਂ ਜਲਦੀ ਮਨ ਭਰ ਜਾਂਦਾ ਹੈ, ਜਦ ਕਿ ਲੂਣ ਕਰਾਰਾ ਹੁੰਦਾ। ਮਾਤਾ ਖੀਵੀ ਜੀ ਕਹਿੰਦੇ ਕਿ ਜਿਵੇਂ ਲੂਣ ਤੋਂ ਕਿਸੇ ਦਾ ਮਨ ਨਹੀਂ ਅੱਕਦਾ, ਮੇਰੇ ਵੱਲੋਂ ਗੁਰੂ ਨਾਨਕ ਪਾਤਸ਼ਾਹ ਨੂੰ ਬੇਨਤੀ ਕਰਨੀ ਕਿ ਸਾਡੇ ਉੱਤੇ ਉਹ ਆਪਣੀ ਐਸੀ ਕਿਰਪਾ ਕਰਨ ਕਿ ਅਸੀਂ ਉਹਨਾਂ ਦੀ ਸੇਵਾ ਤੋਂ ਕਦੇ ਵੀ ਅੱਕੀਏ ਨਾ, ਹਮੇਸ਼ਾ ਗੁਰੂ ਘਰ ਦੀ ਸੇਵਾ ਵਾਸਤੇ ਤਤਪਰ ਰਹੀਏ। ਦੂਜੀ ਵਸਤੂ ਝਾੜੂ ਫੜਾਉਂਦੇ ਹੋਏ ਮਾਤਾ ਖੀਵੀ ਜੀ ਕਹਿੰਦੇ ਹਨ ਕਿ ਜਿਵੇਂ ਆ ਮਾਂਜਾ ਮਾਰ ਕੇ ਘਰ ਦਾ ਕੂੜਾ ਕਰਕਟ ਹਰ ਰੋਜ਼ ਘਰ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਅਸੀਂ ਨਿਮਾਣੇ ਹਾਂ, ਗੁਰੂ ਨਾਨਕ ਪਾਤਸ਼ਾਹ ਸਮਰੱਥ ਹਨ ਤੇ ਉਹਨਾਂ ਅੱਗੇ ਬੇਨਤੀ ਕਰਨੀ ਕਿ ਗੁਰੂ ਸਾਹਿਬ, ਤੁਸੀਂ ਆਪਣੀ ਕਿਰਪਾ ਤੇ ਰਹਿਮਤ ਦਾ ਝਾੜੂ ਮਾਰ ਕੇ ਸਾਡੇ ਅੰਦਰੋਂ ਸਾਡੇ ਔਗਣ ਬਾਹਰ ਕੱਢ ਦਿਓ ਤੇ ਆਪਣੇ ਗੁਣਾਂ ਦਾ ਪ੍ਰਕਾਸ਼ ਸਾਡੇ ਮਨਾਂ ਅੰਦਰ ਫੈਲਾਓ। ਇਹ ਮਾਤਾ ਖੀਵੀ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਨਾਲ ਬਚਨ ਕੀਤੇ ਕਿ ਤੁਸੀਂ ਸਾਡੀ ਆਹ ਅਰਦਾਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਕਰਨੀ ਹੈ। ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਜਾਂਦੇ ਤਾਂ ਗੁਰੂ ਸਾਹਿਬ ਮਾਤਾ ਖੀਵੀ ਜੀ ਦੀਆਂ ਇਹਨਾਂ ਦੋਵਾਂ ਭੇਟਾਂ ਨੂੰ ਪ੍ਰਵਾਨ ਕਰਦੇ ਹਨ ਤੇ ਮਾਤਾ ਖੀਵੀ ਜੀ ਦੀ ਸ਼ਰਧਾ ਤੋਂ ਪ੍ਰਸੰਨ ਹੋ ਕੇ ਆਪਣੀਆਂ ਰਹਿਮਤਾਂ ਦੇ ਦਰਵਾਜ਼ੇ ਖੋਲ੍ਹ ਦਿੰਦੇ ਹਨ। ਉਸ ਵਕਤ ਪਹਿਲੀ ਵਾਰ ਲੂਣ ਅਤੇ ਝਾੜੂ ਇਹ ਦੋ ਵਸਤੂਆਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਭੇਂਟ ਕੀਤੀਆਂ ਗਈਆਂ ਸਨ। ਉਸ ਤੋਂ ਬਾਅਦ ਹੀ ਸਿੱਖ ਧਰਮ ਵਿੱਚ ਮਾਤਾ ਖੀਵੀ ਜੀ ਨੂੰ ਲੰਗਰ ਪ੍ਰਥਾ ਦੇ ਸਿਰਜਣਹਾਰੇ ਦਾ ਖਿਤਾਬ ਦਿੱਤਾ ਗਿਆ। ਸੰਨ 1519 ਈਸਵੀ ਵਿੱਚ ਮਾਤਾ ਖੀਵੀ ਜੀ ਦਾ ਵਿਆਹ ਖਡੂਰ ਸਾਹਿਬ ਦੇ ਵਾਸੀ ਭਾਈ ਫੇਰੂ ਮੱਲ ਜੀ ਦੇ ਪੁੱਤਰ ਭਾਈ ਲਹਿਣਾ ਜੀ ਦੇ ਨਾਲ ਹੋਇਆ ਸੀ, ਜੋ ਬਾਅਦ ਵਿੱਚ ਸਿੱਖਾਂ ਦੇ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਬਣੇ। ਸਿੱਖ ਇਤਿਹਾਸ ਵਿੱਚ ਇਕੱਲੇ ਮਾਤਾ ਖੀਵੀ ਜੀ ਹੀ ਅਜਿਹੀ ਬੀਬੀ ਹਨ ਜਿਨ੍ਹਾਂ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੋਇਆ ਹੈ। ਗੁਰੂ ਅੰਗਦ ਦੇਵ ਜੀ ਪਾਤਸ਼ਾਹ ਨੇ ਮਾਤਾ ਖੀਵੀ ਜੀ ਨੂੰ ਲੰਗਰ ਦੀ ਜ਼ਿੰਮੇਵਾਰੀ ਦਿੱਤੀ, ਜੋ ਉਹਨਾਂ ਨੇ ਸਾਰੀ ਉਮਰ ਬੜੀ ਤਨਦੇਹੀ ਦੇ ਨਾਲ ਨਿਭਾਈ। ਸੋ ਦੋਸਤੋ, ਇਹ ਸੀ ਅਸਲੀ ਇਤਿਹਾਸ ਕਿ ਗੁਰਦੁਆਰੇ ਸਾਹਿਬ ਵਿੱਚ ਲੂਣ ਅਤੇ ਝਾੜੂ ਕਿਉਂ ਚੜ੍ਹਾਇਆ ਜਾਂਦਾ ਤੇ ਇਹ ਪਹਿਲੀ ਵਾਰੀ ਕਦੋਂ ਚੜ੍ਹਾਇਆ ਗਿਆ ਸੀ। ਇਸ ਇਤਿਹਾਸ ਦਾ ਜ਼ਿਕਰ ਗਿਆਨੀ ਜਸਵੰਤ ਸਿੰਘ ਜੀ ਮੰਜੀ ਸਾਹਿਬ ਵਾਲਿਆਂ ਨੇ ਆਪਣੀ ਕਥਾ ਵਿੱਚ ਕੀਤਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ।
ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।